ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਦਾ ਟੌਪਿਕ ਬਹੁਤ ਸ਼ਾਨਦਾਰ ਟੌਪਿਕ ਆ। ਆਪਣੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਨੌਜਵਾਨਾਂ ਨੂੰ ਇਸ ਟੌਪਿਕ ਦੀ ਬਹੁਤ ਲੋੜ ਆ। ਟੌਪਿਕ ਹੈ ਕਿ ਪਹਿਲਾਂ ਦੁਕਾਨ ਫਿਰ ਮਕਾਨ। ਫਿਰ ਮੈਂ ਦੁਬਾਰਾ ਤੋਂ ਰਿਪੀਟ ਕਰ ਰਿਹਾ, ਪਹਿਲਾਂ ਦੁਕਾਨ ਫਿਰ ਮਕਾਨ। ਪਹਿਲਾਂ ਕਾਰੋਬਾਰ, ਦੁਕਾਨ ਮੀਨਸ ਕਾਰੋਬਾਰ, ਫਿਰ ਰਿਹਾਇਸ਼, ਫਿਰ ਛੱਤ। ਤੋ ਕਹਿੰਦੇ ਕਿ ਇਹ ਕਹਾਵਤ ਆ, ਨਹੀਂ ਇਹ ਦੋਸਤੋ ਇਹ ਕਹਾਵਤ ਨਹੀਂ ਹੈਗੀ, ਇਹ ਇਹ ਅੱਜ ਦੀ ਜ਼ਿੰਦਗੀ ਦਾ ਜਿਹੜੀ ਇਹ ਜਿਹੜਾ ਇਹ ਸੱਚ ਆ। ਤੋ ਪੁਰਾਣੇ ਬਜ਼ੁਰਗ ਅਸੀਂ ਦੇਖਦੇ ਆ ਕਿ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਆਪਣਾ ਘਰ ਬਣਾ ਲਓ, ਤਾਂ ਜਾਂ ਫਿਰ ਸਾਨੂੰ ਕੁਝ ਪੈਸੇ ਦੇ ਕੇ ਘਰ ਬਣਾਉਣ ਵਿੱਚ ਸਾਡੀ ਹੈਲਪ ਕਰਦੇ ਸੀਗੇ। ਅਸੀਂ ਕੁਝ ਇੱਧਰ ਉੱਧਰ ਫੜ ਕੇ ਪੈਸੇ ਲੈ ਕੇ ਤਾਂ ਘਰ ਬਣਾਉਣਾ ਪ੍ਰੈਫਰੈਂਸ ਹੁੰਦਾ ਸੀਗਾ। ਕਹਿੰਦੇ ਸੀ ਵੀ ਕੰਮ ਤਾਂ ਇਹਨੇ ਆਪਣੇ ਆਪ ਹੀ ਜਿਹੜਾ ਕਰਨਾ ਕਰੀ ਲੈਣਾ ਆ। ਪਰ ਜਿੱਦਾਂ ਜਿੱਦਾਂ ਦੌਰ ਬਦਲਦਾ ਗਿਆ, ਮੋਡਰਨਾਈਜੇਸ਼ਨ ਆਉਂਦੀ ਗਈ, ਇੱਦਾਂ ਇੱਦਾਂ ਹੀ ਸਾਡੇ ਜਿਹੜੀਆਂ ਲੋਕਾਂ ਦੀਆਂ ਪ੍ਰਾਥਮਿਕਤਾਵਾਂ ਜਿਹੜੀਆਂ ਹੈਗੀਆਂ, ਪ੍ਰਾਇਓਰਟੀਜ਼ ਜਿਹੜੀਆਂ ਹੈਗੀਆਂ, ਉਹ ਬਦਲਦੀਆਂ ਗਈਆਂ। ਹੁਣ ਆਪਾਂ ਦੇਖਦੇ ਹਾਂ ਕਿ ਅਸੀਂ ਆਪਣੇ ਤੁਸੀਂ ਫੈਮਿਲੀ 'ਚ ਦੇਖ ਲਓ ਜਾਂ ਆਪਣੇ ਮੁਹੱਲੇ ਗਲੀ 'ਚ ਦੇਖ ਲਓ, ਚਾਹੇ ਕੋਈ ਰਿਸ਼ਤਾ ਕਰਨ ਜਾਂਦਾ ਤਾਂ ਕੀ ਦੇਖਦੇ ਕਿ ਮੁੰਡੇ ਦਾ ਮਕਾਨ ਨਹੀਂ ਦੇਖਦੇ ਜੀ, ਮੁੰਡੇ ਦਾ ਕਾਰੋਬਾਰ ਦੇਖਦੇ ਕੀ ਆ, ਕਾਰੋਬਾਰ ਦੇਖਦੇ ਆ, ਉਹਦੀ ਨੌਕਰੀ ਦੇਖਦੇ ਵੀ ਉਹ ਨੌਕਰੀ ਕਰਦਾ ਕਿ ਨਹੀਂ ਕਰਦਾ, ਵੀ ਮਤਲਬ ਕਿ ਪੁੱਤ ਕਮਾਊ ਹੋਣਾ ਚਾਹੀਦਾ। ਮੈਂ ਇੱਦਾਂ ਦੇ ਬਹੁਤ ਸਾਰੇ ਫੈਮਿਲੀ ਨੂੰ ਜਾਣਦਾ ਜਿਨ੍ਹਾਂ ਨੇ ਆਪਣੇ ਲੜਕਿਆਂ ਦੇ ਵਿਆਹ ਕੀਤੇ, ਲੜਕੇ ਵਾਲੇ ਦਾ ਘਰ ਨਹੀਂ ਦੇਖਿਆ, ਲੜਕੇ ਦਾ ਆਪਣਾ ਘਰ ਨਹੀਂ ਦੇਖਿਆ, ਉਹਨਾਂ ਨੇ ਲੜਕਾ ਕਮਾਊ ਦੇਖਿਆ। ਦੇਖੋ ਮਿੱਤਰੋ, ਮੈਂ ਮੰਨਦਾ ਕਮਾਈ ਦੇ ਸਾਧਨ ਹੈਗੇ ਆ, ਹੋਰ ਵੀ ਨੌਕਰੀਆਂ ਵੀ ਹੈਗੀਆਂ, ਸਰਕਾਰੀ ਨੌਕਰੀਆਂ ਵੀ ਆ, ਪ੍ਰਾਈਵੇਟ ਨੌਕਰੀਆਂ ਵੀ ਆ, ਪਰ ਉਹਨਾਂ ਦੀ ਮਾਤਰਾ ਜਿਹੜੀ, ਉਹਨਾਂ ਦੀ ਗਿਣਤੀ ਜਿਹੜੀ ਉਹ ਬਹੁਤ ਘੱਟ ਆ। ਇਸ ਕਰਕੇ ਮੈਂ ਤੁਹਾਡੇ ਨਾਲ ਜਿਹੜਾ ਅੱਜ ਦਾ ਟੌਪਿਕ ਲੈ ਕੇ ਆਇਆ ਵੀ ਪਹਿਲਾਂ ਦੁਕਾਨ ਫਿਰ ਮਕਾਨ। ਤੋ ਕਿਉਂਕਿ ਜਿਹੜਾ ਹੁਣ ਸਮਾਂ ਬਦਲ ਚੁੱਕਾ ਆ, ਅੱਜ ਦੇ ਸਮੇਂ ਦੀ ਜਿਹੜੀ ਲੋੜ ਆ ਉਹ ਪਹਿਲਾਂ ਜਿਹੜੀ ਮਕਾਨ ਆ। ਅਸੀਂ ਕਿਉਂ ਮਕਾਨ ਬਣਾਉਣਾ? ਕਿਉਂਕਿ ਅਸੀਂ ਕਿਉਂ ਦੁਕਾਨ ਬਣਾਉਣੀ ਆ? ਕਿਉਂਕਿ ਅਗਰ ਮੈਂ ਇੱਕ ਦੁਕਾਨ ਬਣਾਉਂਦਾ, ਉਹਦੇ ਵਿੱਚ ਰੋਜ਼ ਦਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਚਾਰ ਹਜ਼ਾਰ ਰੁਪਈਆ ਮੈਂ ਕਮਾ ਕੇ ਲਿਆਉਂਗਾ। ਜਾਂ ਫਿਰ ਮੈਂ ਕਹਿ ਲਵਾਂ ਕਿ ਅਗਰ ਮੇਰੀ ਇੱਕ ਦੁਕਾਨ ਆ ਤਾਂ ਮੈਂ ਇੱਕ ਦੁਕਾਨ ਤੋਂ ਆਪਣਾ ਇੱਕ ਵਧੀਆ ਘਰ ਬਣਾ ਸਕਦਾ, ਉਸ ਦੁਕਾਨ ਦੀ ਕਮਾਈ ਦੇ ਨਾਲ ਇੱਕ ਵਧੀਆ ਘਰ ਜਿਹੜਾ ਮੈਂ ਬਣਾ ਸਕਦਾ। ਇੱਕ ਦੀ ਜਗ੍ਹਾ ਮੈਂ ਦੋ ਘਰ ਵੀ ਬਣਾ ਸਕਦਾ, ਮੈਂ ਇੱਕ ਕੋਠੀ, ਵਧੀਆ ਕੋਠੀ ਵੀ ਬਣਾ ਸਕਦਾ। ਪਰ ਜੇ ਮੈਂ ਇੱਕ ਘਰ ਬਣਾ ਲਿਆ, ਪਹਿਲਾਂ ਮਕਾਨ ਬਣਾ ਲਿਆ। ਮਕਾਨ ਵੀ ਕਿੱਦਾਂ ਬਣਾਇਆ? ਆਪਣੇ ਘਰਦਿਆਂ ਕੋਲ ਪੈਸੇ ਲੈ ਕੇ, ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ, ਯਾਰਾਂ ਦੋਸਤਾਂ ਕੋਲ ਪੈਸੇ ਲੈ ਕੇ। ਤਾਂ ਉਹ ਜਿਹੜਾ ਮਕਾਨ ਆ, ਉਹ ਸਾਨੂੰ ਇੱਕ ਵੀ ਦੁਕਾਨ ਨਹੀਂ ਦੇ ਸਕਦਾ। ਇਸ ਕਰਕੇ ਅਸੀਂ ਜਿਹੜਾ ਇਹ ਕਨਸੈਪਟ ਮੈਂ ਤੁਹਾਡੇ ਮੂਹਰੇ ਅੱਜ ਰੱਖ ਰਿਹਾ ਆ, ਜਿਹੜਾ ਮੈਂ ਆਪਣੇ ਵਿਚਾਰ ਤੁਹਾਨੂੰ ਦੇਣ ਵਾਸਤੇ ਆਇਆ, ਉਹ ਇਹੀ ਦੇਣ ਵਾਸਤੇ ਆਇਆ ਕਿ ਪਹਿਲੇ ਦੁਕਾਨ ਫਿਰ ਮਕਾਨ। ਕਈ ਸਾਥੀ ਹਜੇ ਵੀ ਨਹੀਂ ਮੰਨਣਗੇ, ਉਹਨਾਂ ਵਾਸਤੇ ਇੱਕ ਫਾਰਮੂਲਾ ਮੈਂ ਐਂਡ ਤੇ ਦੱਸੂੰਗਾ। ਤੁਸੀਂ ਇਕੱਠੀ ਦੁਕਾਨ ਉਹਨਾਂ ਪੈਸਿਆਂ ਵਿੱਚ ਹੀ ਇਕੱਠੇ ਹੀ ਦੁਕਾਨ ਤੇ ਮਕਾਨ ਵੀ ਖੋਲ੍ਹ ਸਕਦੇ। ਇਹ ਫਾਰਮੂਲਾ ਮੈਂ ਤੁਹਾਨੂੰ ਐਂਡ ਤੇ ਦੱਸੂੰਗਾ ਵੀਡੀਓ ਦੇ, ਬਸ ਤੁਸੀਂ ਵੀਡੀਓ 'ਚ ਬਣੇ ਰਹਿਣਾ। ਅਗਰ ਕੋਈ ਸਾਥੀ ਪਹਿਲੀ ਵਾਰੀ Welfare Soch channel ਤੇ ਆਇਆ, YouTube channel ਤੇ ਆਇਆ, ਤਾਂ ਬੇਨਤੀ ਆ ਕਿ ਇਸ ਚੈਨਲ ਨੂੰ subscribe ਕਰੋ। ਇਹ ਤੁਹਾਡਾ ਆਪਣਾ ਹੀ YouTube channel ਆ। ਇਹਦੇ ਤੇ ਤੁਹਾਡੇ ਬੱਚਿਆਂ ਲਈ ਅਲੱਗ-ਅਲੱਗ ਕਾਲਜ ਕਾਲਜਾਂ ਵਿੱਚ, ਯੂਨੀਵਰਸਿਟੀ 'ਚ ਐਡਮਿਸ਼ਨ ਬਾਰੇ ਦੱਸਿਆ ਜਾਂਦਾ, ਅਲੱਗ-ਅਲੱਗ ਰੁਜ਼ਗਾਰ ਬਾਰੇ ਦੱਸਿਆ ਜਾਂਦਾ, ਅਲੱਗ-ਅਲੱਗ ਸਰਕਾਰ ਦੀਆਂ ਸਕੀਮਾਂ ਬਾਰੇ ਦੱਸਿਆ ਜਾਂਦਾ, ਅਲੱਗ-ਅਲੱਗ ਸਰਕਾਰ ਦੀਆਂ ਜਾਂ ਪ੍ਰਾਈਵੇਟ ਜਿਹੜੇ ਨੌਕਰੀਆਂ ਨਿਕਲਦੀਆਂ ਉਹਦੇ ਬਾਰੇ ਦੱਸਿਆ ਜਾਂਦਾ। ਔਰ ਨਾਲ ਹੀ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਮੈਂ ਜਦੋਂ ਵੀ ਕੋਈ ਵੀ ਵੀਡੀਓ ਪਾਵਾਂ ਤਾਂ ਤੁਹਾਨੂੰ ਜਿਹੜੀ ਉਹਦੀ ਨੋਟੀਫਿਕੇਸ਼ਨ ਜਿਹੜੀ ਪਹੁੰਚ ਜਾਵੇ। ਇੱਕ ਹੋਰ, ਮੇਰੀ ਹਰੇਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣੇ WhatsApp group ਦਾ ਜਿਹੜਾ ਲਿੰਕ ਪਾਇਆ ਹੋਇਆ ਆ, ਤੁਸੀਂ ਉਸ ਲਿੰਕ ਤੇ ਜਾ ਕੇ ਤੁਸੀਂ ਮੇਰਾ WhatsApp group ਵੀ ਜੁਆਇਨ ਕਰ ਸਕਦੇ ਆ। ਉਸ WhatsApp group ਵਿੱਚ ਮੈਂ ਸਾਰੀ ਇਹੀ ਜਾਣਕਾਰੀ ਦਿੰਦਾ, ਅਲੱਗ-ਅਲੱਗ ਯੂਨੀਵਰਸਿਟੀਆਂ ਬਾਰੇ, ਕਾਲਜਾਂ ਬਾਰੇ, ਸਰਕਾਰ ਦੀ ਸਕੀਮਾਂ ਬਾਰੇ, ਸਰਕਾਰ ਦੀਆਂ ਨੌਕਰੀਆਂ ਬਾਰੇ, ਪ੍ਰਾਈਵੇਟ ਨੌਕਰੀਆਂ ਬਾਰੇ। ਸੋ ਬੇਨਤੀ ਆ, ਮੈਂ ਆਸ ਕਰਦਾ ਕਿ ਤੁਸੀਂ ਸਾਰਿਆਂ ਨੇ ਜਿਹੜੇ ਹੁਣ ਵੀਡੀਓ ਦੇਖ ਰਹੇ ਆ ਉਹ ਚੈਨਲ ਨੂੰ subscribe ਵੀ ਕਰ ਲੈਣਗੇ ਔਰ ਜਿਹੜਾ WhatsApp group ਆ ਉਹ ਵੀ ਜਿਹੜਾ ਜੁਆਇਨ ਜਿਹੜਾ ਤੁਸੀਂ ਉਹ ਕਰ ਲਓਗੇ। ਸੋ ਅੱਗੇ ਵਧਦੇ ਆਪਾਂ ਆਪਣੇ ਟੌਪਿਕ ਤੇ ਆਉਂਦੇ ਆ। ਬਾਰ-ਬਾਰ ਮੈਂ ਦੁਹਰਾ ਰਿਹਾ ਆ ਵੀ ਕੋਈ ਕਨਫਿਊਜ਼ਨ ਨਾ ਰਹਿ ਜਾਵੇ। ਪਹਿਲਾਂ ਦੁਕਾਨ ਫਿਰ ਮਕਾਨ, ਕਿਉਂਕਿ ਦੁਕਾਨ ਵਿੱਚੋਂ ਮੈਂ ਇੱਕ ਘਰ ਕੱਢ ਸਕਦਾ, ਦੋ ਘਰ ਘਰ ਕੱਢ ਸਕਦਾ, ਤਿੰਨ ਘਰ ਕੱਢ ਸਕਦਾ, ਪਰ ਮਕਾਨ ਵਿੱਚੋਂ ਮੈਂ ਇੱਕ ਵੀ ਦੁਕਾਨ ਨਹੀਂ ਕੱਢ ਸਕਦਾ। ਦੁਕਾਨ ਕਰਨੀ ਪਹਿਲਾਂ ਛੋਟੀ ਕਰੋ ਸ਼ੁਰੂ, ਛੋਟੀ ਦੁਕਾਨ ਤੋਂ ਸ਼ੁਰੂ ਕਰੋ। ਜੇ ਤੁਸੀਂ ਵੱਡੀ ਨਹੀਂ ਕਰ ਸਕਦੇ, ਛੋਟੀ ਦੁਕਾਨ ਤੋਂ ਸ਼ੁਰੂ ਕਰ ਲਓ। ਕੋਈ ਕਰਿਆਨੇ ਦੀ ਦੁਕਾਨ ਖੋਲ੍ਹ ਲਓ, ਕੋਈ ਇਲੈਕਟ੍ਰੀਸ਼ਲ ਇਲੈਕਟ੍ਰੀਸ਼ਨ ਦੀ ਦੁਕਾਨ ਖੋਲ੍ਹ ਲਓ, ਪਲੰਬਰ ਦੀ ਖੋਲ੍ਹ ਲਓ, ਕਾਰਪੈਂਟਰ ਦੀ ਖੋਲ੍ਹ ਲਓ, ਪਰ ਆਪਣੀ ਖੋਲ੍ਹੋ। ਕੋਈ ਕੱਪੜੇ ਦੀ ਖੋਲ੍ਹ ਲਓ, ਕੋਈ ਜੁੱਤੀਆਂ ਚੱਪਲਾਂ ਦੀ ਖੋਲ੍ਹ ਲਓ। ਅੱਜ ਕੱਲ੍ਹ ਤਾਂ ਔਨਲਾਈਨ ਕੰਮ ਬਹੁਤ ਆ ਗਏ ਆ। ਅੱਜ ਕੱਲ੍ਹ ਤਾਂ ਕੰਮ ਸੌਖੇ ਬਹੁਤ ਹੋ ਗਏ, ਔਨਲਾਈਨ ਕੰਪਨੀਆਂ ਬਹੁਤ ਆ ਚੁੱਕੀਆਂ, ਕਿਸੇ ਕੰਪਨੀ ਨਾਲ ਜੁੜ ਜਾਓ। ਮੈਂ ਆਪਣੀ ਅਗਲੀ ਵੀਡੀਓ 'ਚ ਤੁਹਾਨੂੰ ਦੱਸੂੰਗਾ, ਤੁਸੀਂ ਇੱਕ ਰੁਪਿਆ ਖਰਚੇ ਬਿਨਾਂ ਵੀ ਬਿਜ਼ਨਸ ਸ਼ੁਰੂ ਕਰ ਸਕਦੇ ਆ। ਇੱਦਾਂ ਦੇ ਬਿਜ਼ਨਸ ਵੀ ਹੈਗੇ ਆ ਜਿਹਦੇ 'ਚ ਤੁਹਾਡਾ ਇੱਕ ਰੁਪਿਆ ਨਹੀਂ ਲੱਗਣਾ, ਪਰ ਹਾਂ ਤੁਹਾਨੂੰ ਇਮਾਨਦਾਰੀ ਨਾਲ ਉਸ ਬਿਜ਼ਨਸ ਵਿੱਚ ਆਪਣਾ ਸਮਾਂ ਦੇਣੇ ਪੈਣਾ, ਮਿਹਨਤ ਕਰਨੀ ਪੈਣੀ ਆ। ਕੋਈ ਲੋਟੂ ਚੋਰ ਕੰਪਨੀਆਂ ਨਹੀਂ, ਉਹ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਕੰਮ ਕਰਦੀਆਂ ਪਈਆਂ।
ਠੀਕ ਆ, ਲੁੱਟ ਚੋਰ ਕੰਪਨੀਆਂ ਵੀ ਆਉਂਦੀਆਂ, ਮੈਂ ਵੀ ਬਹੁਤ ਜਗ੍ਹਾ 'ਤੇ ਲੁੱਟ ਹੋਇਆ ਇੱਦਾਂ ਹੀ। ਤੋ ਤੁਸੀਂ, ਮੈਂ ਦੱਸੂਗਾ ਤੁਹਾਨੂੰ ਹੁਣ, ਕਿਉਂਕਿ ਅਸੀਂ ਸੱਟਾਂ ਖਾਧੀਆਂ, ਸਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ। ਮੈਂ ਤੁਹਾਡਾ ਭਰਾ ਕਸ਼ਮੀਰ ਲੱਦੜ ਅੱਜ ਤੁਹਾਨੂੰ ਦੱਸਦਾ ਪਿਆ ਵੀ ਤੁਸੀਂ ਆਪਣੀ ਪਹਿਲਾਂ ਇੱਕ ਰੁਜ਼ਗਾਰ ਦਾ ਸਾਧਨ ਪੈਦਾ ਕਰਨਾ। ਰੁਜ਼ਗਾਰ ਦਾ ਸਾਧਨ ਦੁਕਾਨ। ਜੇ ਤੁਸੀਂ ਨੌਕਰੀ ਨਹੀਂ ਮਿਲਦੀ ਤੁਹਾਨੂੰ, ਤੁਸੀਂ ਆਪਣੇ ਸ਼ਹਿਰ 'ਚ ਝਾਤੀ ਮਾਰੋ ਵੀ ਜਿਹੜੇ ਲੋਕਾਂ ਦੀਆਂ ਦੁਕਾਨਾਂ ਸੀ ਛੋਟੀਆਂ ਛੋਟੀਆਂ ਅੱਜ ਤੋਂ ਪੰਦਰਾਂ ਵੀਹ ਸਾਲ, ਪੱਚੀ ਸਾਲ ਪਹਿਲਾਂ, ਉਹਨਾਂ ਇਹ ਮੈਂ ਪ੍ਰੂਫ ਦੇ ਤੌਰ 'ਤੇ ਤੁਹਾਨੂੰ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਉਹਨਾਂ ਲੋਕਾਂ ਨੇ ਹੀ ਅੱਜ ਵੱਡੀਆਂ ਦੁਕਾਨਾਂ ਖੋਲ੍ਹੀਆਂ। ਜਾਓ ਆਪਣੇ ਸ਼ਹਿਰ 'ਚ ਜਾ ਕੇ ਘੁੰਮ ਕੇ ਦੇਖੋ, ਪਹਿਲਾਂ ਗਲੀ 'ਚ ਦੁਕਾਨ ਸੀ, ਫਿਰ ਉਹ ਵੱਡੀ ਮਾਰਕੀਟ 'ਚ ਆ ਗਈ, ਅੱਜ ਉਹ ਵੱਡੇ ਕੰਪਲੈਕਸ ਖੋਲ੍ਹੀ ਬੈਠੇ ਆ। ਇੱਕ ਛੋਟੀ ਦੁਕਾਨ ਤੋਂ ਸ਼ੁਰੂ ਕੀਤੀ, ਹੌਲੀ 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 ਵੱਡੀ ਕਰਦੇ ਗਏ। ਔਰ ਉਹ ਜਿਹਨਾਂ ਨੇ ਵੱਡਾ ਵੱਡਾ ਸ਼ੋਰੂਮ ਖੋਲ੍ਹਿਆ, ਸ਼ੋਰੂਮ ਪਹਿਲਾਂ ਖੋਲ੍ਹਿਆ, ਆਪਣਾ ਘਰ ਦੁਕਾਨ ਆਪਣਾ ਉਹਨਾਂ ਨੇ ਘਰ ਮਕਾਨ ਬਾਅਦ 'ਚੋਂ ਬਣਾਇਆ। ਮਕਾਨ ਫਿਰ ਕਿੱਥੇ ਬਣਾਇਆ? ਕਿਸੇ ਕਲੋਨੀ 'ਚ ਨਹੀਂ ਬਣਾਇਆ, ਮਾਡਲ ਟਾਊਨ 'ਚ ਬਣਾਇਆ। ਸੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਕਿਸ ਲਹਿਜੇ ਨਾਲ ਜਾਂ ਕਿਸ ਪੁਆਇੰਟ ਆਫ View ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਅਤੇ ਦੁਕਾਨ ਵੀ ਸਪੋਜ਼ ਕਰੋ ਤੁਹਾਡੇ ਕੋਲ ਕੁਝ ਪੈਸੇ ਹੈਗੇ ਆ, ਤੁਸੀਂ ਕਹਿੰਦੇ ਕਿ ਨਹੀਂ ਮੇਰੇ ਕੋਲ ਚਾਲੀ ਪੰਜਾਹ ਲੱਖ ਰੁਪਇਆ ਹੈਗਾ ਆ, ਚਾਲੀ ਪੰਜਾਹ ਲੱਖ ਰੁਪਇਆ ਹੈਗਾ ਅਤੇ ਮੈਂ ਤਾਂ ਮਕਾਨ ਹੀ ਬਣਾਉਂਗਾ। ਤੁਸੀਂ ਇਹ ਦੇਖੋ ਵੀ ਜਿੱਥੇ ਤੁਹਾਨੂੰ ਚਾਲੀ ਪੰਜਾਹ ਲੱਖ ਰੁਪਏ ਵਿੱਚ ਪੰਜ ਮਰਲੇ ਦਾ, ਸੱਤ ਮਰਲੇ ਦਾ ਪਲਾਟ ਮਿਲਦਾ, ਉਸੇ ਏਰੀਏ ਦੀ ਮਾਰਕੀਟ ਵਿੱਚ ਤੁਹਾਨੂੰ ਇੱਕ ਮਕਾਨ ਨਹੀਂ ਤਿੰਨ ਦੁਕਾਨਾਂ ਮਿਲ ਜਾਣੀਆਂ ਪੰਜਾਹ ਲੱਖ ਰੁਪਏ 'ਚ, ਘੱਟੋ ਘੱਟ ਤਿੰਨ ਦੁਕਾਨਾਂ। ਉਹ ਤਿੰਨ ਦੁਕਾਨਾਂ ਨੂੰ ਤੁਸੀਂ ਦੋ ਕਿਰਾਏ 'ਤੇ ਦੇ ਕੇ ਇੱਕ ਆਪ ਕਰ ਲਓ, ਮਕਾਨ ਵਿੱਚੋਂ ਕੁਛ ਨਹੀਂ ਮਿਲਣਾ। ਜੇ ਤੁਸੀਂ ਮਕਾਨ ਲੈ ਲੈਂਦੇ ਹੋ ਉਹਨਾਂ ਪੈਸਿਆਂ ਦੇ ਨਾਲ, ਤਾਂ ਤੁਹਾਡੇ ਕੋਲ ਜੇ ਕੰਮ ਨਹੀਂ ਹੈ, ਤੁਹਾਡੇ ਕੋਲ ਬਿਜ਼ਨਸ ਨਹੀਂ ਹੈ, ਕੋਈ ਦੁਕਾਨ ਨਹੀਂ ਹੈਗੀ, ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ, ਕੋਈ ਕਮਾਈ ਨਹੀਂ ਹੈਗੀ, ਤਾਂ ਉਹ ਜਿਹੜਾ ਤੁਸੀਂ ਘਰ ਲਿਆ ਆ ਉਹਦਾ ਤੁਹਾਡੇ ਕੋਲ ਰੰਗ ਰੋਗਨ ਨਹੀਂ ਹੋਣਾ, ਉਹਦੀ ਰਿਪੇਅਰ ਮੇਨਟੇਨੈਂਸ ਵੀ ਨਹੀਂ ਹੋਣੀ। ਸੋ ਇਹ ਮੈਂ, ਤੁਸੀਂ ਮੇਰੇ ਭਰਾ ਆ, ਮੈਂ ਤੁਹਾਨੂੰ ਅੱਜ ਸਮਝਾ ਰਿਹਾ ਕਿਉਂਕਿ ਸਾਨੂੰ ਕੋਈ ਸਮਝਾਉਣੇ ਵਾਲਾ ਨਹੀਂ ਸੀ ਅਤੇ ਅਸੀਂ ਆਪਣੇ ਜੀਵਨ ਦੇ ਲਾਈਫ ਦਾ ਜਿਹੜਾ ਤਜਰਬਾ ਆ, ਇਸ ਦੇ ਬਦਲੇ ਮੈਂ ਤੁਹਾਨੂੰ, ਕਿਉਂਕਿ ਮੇਰਾ Welfare Soch ਦਾ ਚੈਨਲ ਆ, ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਸਮਝਾਵਾਂ ਵੀ ਉਹਨਾਂ ਨੂੰ ਕਿਸ ਰਸਤੇ ਜਾਣਾ ਚਾਹੀਦਾ ਆ। ਦੁਕਾਨ ਖੋਲ੍ਹਣੀ, ਪਹਿਲਾਂ ਕਿਰਾਏ 'ਤੇ ਖੋਲ੍ਹੋ, ਨਵੀਂ ਵੀ ਲੈਣ ਦੀ ਲੋੜ ਨਹੀਂ। ਦਸ ਪੰਦਰਾਂ ਵੀਹ ਲੱਖ ਰੁਪਏ ਦੀ ਦੁਕਾਨ ਵੀ ਨਵੀਂ ਲੈਣ ਦੀ ਲੋੜ ਨਹੀਂ, ਪਹਿਲਾਂ ਕਿਰਾਏ 'ਤੇ ਖੋਲ੍ਹੋ। ਕਿਰਾਏ ਦਾ ਕੀ ਫਾਇਦਾ, ਕਿਰਾਏ 'ਚ ਲੈਣ ਦਾ ਕੀ ਫਾਇਦਾ ਆ? ਮੰਨ ਲਓ ਕਿਸੇ ਲੋਕੇਸ਼ਨ 'ਤੇ, ਕਿਉਂਕਿ ਦੁਕਾਨ ਲਈ ਲੋਕੇਸ਼ਨ ਬਹੁਤ ਵੱਡਾ ਮੈਟਰ ਕਰਦੀ ਹੈ। ਲੋਕੇਸ਼ਨ ਤੁਸੀਂ ਕਿੱਥੇ ਦੁਕਾਨ ਖੋਲ੍ਹੀ ਉਹ ਮੈਟਰ ਕਰਦੀ ਆ।
ਬਹੁਤ ਇਹਦਾ ਮਤਲਬ ਕਿ ਇੰਪੋਰਟੈਂਟ ਪੁਆਇੰਟ ਹੈਗਾ ਇਹ ਵੀ ਦੁਕਾਨ ਤੁਸੀਂ ਖੋਲ੍ਹੀ ਕਿੱਥੇ ਆ। ਤੋ ਮੰਨ ਲਓ ਤੁਸੀਂ ਦੁਕਾਨ ਕਿਤੇ ਖੋਲ੍ਹੀ, ਉਹ ਦੁਕਾਨ ਚੱਲੀ ਨਹੀਂ, ਫਿਰ ਅਸੀਂ ਜੇ ਤਾਂ ਪੰਦਰਾਂ ਲੱਖ ਦੀ ਲਈ ਹੋਈ, ਮੁੜ ਕੇ ਵਿਕਣੀ ਨਹੀਂ ਪੰਦਰਾਂ ਲੱਖ ਦੀ ਉਹ, ਕਿਉਂਕਿ ਚੱਲਦਾ ਨਹੀਂ, ਮਾਰਕੀਟ ਡੰਪ ਪਈ ਆ ਉੱਥੇ ਦੀ। ਕਿਰਾਏ 'ਤੇ ਹੋਊਗੀ ਤਾਂ ਤੁਸੀਂ ਉੱਥੋਂ ਦੁਕਾਨ ਸ਼ਿਫਟ ਕਰਕੇ ਕਿਸੇ ਹੋਰ ਜਗ੍ਹਾ ਚੱਲ ਜਾਓਗੇ। ਜਿੱਥੇ ਚੱਲ ਗਈ ਉੱਥੇ ਭਾਵੇਂ ਚੱਲਣ ਤੋਂ ਬਾਅਦ ਉਹੀ ਦੁਕਾਨ ਖਰੀਦ ਲਓ ਤੁਸੀਂ। ਸੋ ਜਿਨ੍ਹਾਂ ਲੋਕਾਂ ਨੇ ਆਪਾਂ ਦੇਖਦੇ ਹਾਂ ਕਿ ਸ਼ੋਰੂਮ ਖੋਲ੍ਹੇ ਆ, ਉਹ ਛੋਟੀਆਂ ਦੁਕਾਨਾਂ ਸੀ। ਅਗਰ ਤੁਸੀਂ ਉਹਨਾਂ ਉਹਨਾਂ ਸ਼ੋਰੂਮਾਂ ਵਾਲੇ ਦੇ ਬੈਕਗਰਾਊਂਡ 'ਤੇ ਜਾ ਕੇ ਦੇਖੋ, ਉਹਨਾਂ ਦੇ ਫਾਦਰ, ਉਹਨਾਂ ਦੇ ਦਾਦੇ ਵੀ ਛੋਟੀਆਂ ਦੁਕਾਨਾਂ 'ਤੇ ਬੈਠੇ ਸੀ, ਉਹ ਉਹ ਛੋਟੀਆਂ ਮੁਹੱਲਿਆਂ ਗਲੀਆਂ 'ਚ ਰਹਿੰਦੇ ਸੀ। ਉਹਨਾਂ ਦੇ ਦੋ ਬੱਚੇ, ਤਿੰਨ ਬੱਚੇ ਇਕੱਠੇ ਰਹਿੰਦੇ ਸੀ। ਉਹਨਾਂ ਨੇ ਉਹਨਾਂ ਨੂੰ ਬਿਜ਼ਨਸ ਲੈ ਕੇ ਦਿੱਤੇ, ਬਿਜ਼ਨਸ ਦੁਕਾਨਾਂ ਖੋਲ੍ਹ ਕੇ ਦਿੱਤੇ। ਕਿਸੇ ਨੇ ਕੱਪੜੇ ਦੇ ਖੋਲ੍ਹ ਕੇ, ਕਿਸੇ ਹਲਵਾਈ, ਆਪਣੇ ਸ਼ਹਿਰ ਦਾ ਹਲਵਾਈ ਦੇਖੋ ਕਿਹੜਾ ਮਸ਼ਹੂਰ ਆ। ਫਿਰ ਤੁਸੀਂ ਦੇਖੋ ਉਹਦੀ ਪਹਿਲਾਂ ਕਿੱਡੀ ਦੁਕਾਨ ਸੀ, ਉਹਦਾ ਘਰ ਕਿੱਥੇ ਸੀ। ਆਪਣੇ ਸ਼ਹਿਰ ਦਾ ਸਭ ਤੋਂ ਵੱਡਾ ਮੈਡੀਸਨ ਕੈਮਿਸਟ ਦੇਖੋ ਕੌਣ ਆ, ਉਹਦਾ ਪੁਰਾਣਾ ਘਰ ਦੇਖੋ ਕਿਹੜੇ ਮੁਹੱਲੇ 'ਚ ਸੀ। ਉਹਨੇ ਪਹਿਲਾਂ ਆਪਣੀ ਕੋਠੀ ਨਹੀਂ ਖਰੀਦੀ, ਪਹਿਲਾਂ ਉਹਨੇ ਆਪਣਾ ਘਰ ਬਣਾ ਘਰ ਨਹੀਂ ਬਣਾਇਆ, ਉਹਨੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਦੁਕਾਨ ਸਟੈਬਲਿਸ਼ ਕੀਤੀ ਆ, ਦੁਕਾਨ ਬਣਾਈ ਆ, ਦੁਕਾਨ ਖੋਲ੍ਹੀ ਆ। ਸੋ ਇਹ ਗੱਲਾਂ ਨੂੰ ਆਪਾਂ ਦੇਖਦੇ ਰੋਜ਼ ਆ, ਪਰ ਅਸੀਂ ਕਦੀ ਦਿਮਾਗ 'ਤੇ ਬੋਝ ਪਾ ਕੇ ਸੋਚਦੇ ਨਹੀਂ ਕਿ ਇਹ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਅਸੀਂ ਕੀ ਕਰਨਾ ਆ, ਕੀ ਸਾਨੂੰ ਕਰਨਾ ਚਾਹੀਦਾ। ਤੋ ਇਸ ਕਰਕੇ ਮੇਰਾ ਜਿਹੜਾ ਅੱਜ ਦਾ ਟੋਪਿਕ ਆ ਇਹ, ਹਾਂ, ਲਾਸਟ ਵਿੱਚ ਮੈਂ ਦੱਸਿਆ ਸੀ ਵੀ ਜੇ ਕੋਈ ਖੋਲ੍ਹਣਾ ਚਾਹੁੰਦਾ ਵੀ ਨਹੀਂ ਮੈਂ ਤਾਂ ਦੁਕਾਨ ਦੇ ਨਾਲ ਦਾ ਮਕਾਨ ਵੀ ਖੋਲ੍ਹੂੰਗਾ, ਉਹ ਤੁਹਾਨੂੰ ਮੈਂ ਆਫਰ ਦੇ ਰਿਹਾ। ਤੁਸੀਂ ਜਿਹੜੀ ਲੋਕੇਸ਼ਨ ਦੇ ਵਿੱਚ ਘਰ ਲੈਣਾ, ਉਹ ਘਰ ਇੱਦਾਂ ਦੀ ਲੋਕੇਸ਼ਨ 'ਚ, ਇੱਦਾਂ ਦੀ ਸੜਕ 'ਤੇ ਲੈਣਾ ਜਿੱਥੇ ਨੀਚੇ ਦੁਕਾਨ ਉੱਪਰ ਮਕਾਨ। ਕੀ ਨੀਚੇ ਦੁਕਾਨ ਹੋਵੇ, ਉਸ ਤੋਂ ਉੱਪਰ ਮਕਾਨ, ਥੱਲੇ ਬਿਜ਼ਨਸ ਕਰੋ, ਉੱਪਰ ਆਪਣੀ ਰਿਹਾਇਸ਼ ਕਰੋ। ਜੇ ਤੁਸੀਂ ਦੋ ਚਾਰ ਪੰਜ ਮਰਲੇ 'ਚ ਲੈਂਦੇ ਹੋ ਤਾਂ ਚਾਰ ਪੰਜ ਮਰਲੇ 'ਚ ਨੀਚੇ ਤੁਹਾਡੀ ਗੱਡੀ ਦੀ ਪਾਰਕਿੰਗ ਵਾਸਤੇ, ਐਕਟਿਵਾ ਦੀ ਪਾਰਕਿੰਗ ਵਾਸਤੇ ਜਗ੍ਹਾ ਬਚ ਜਾਣੀ ਹੈ, ਦੋ ਤਿੰਨ ਦੁਕਾਨਾਂ ਹੀ ਬਣ ਜਾਣੀਆਂ ਉਹਦੇ ਵਿੱਚੋਂ, ਉੱਪਰ ਆਪਣੀ ਰਿਹਾਇਸ਼ ਕਰੋ। ਫਿਰ ਤੁਸੀਂ ਇੰਨੀ ਕੁ ਮੇਰੀ ਬੇਨਤੀ ਸਵੀਕਾਰ ਕਰੋ। ਤੁਸੀਂ ਇਹ ਦੇਖੋ ਆਪਣੇ ਸ਼ਹਿਰ, ਮੈਂ ਕੁਛ ਕੋਲੋਂ ਨਹੀਂ ਬੋਲਦਾ, ਤੁਸੀਂ ਆਪਣੇ ਸ਼ਹਿਰਾਂ ਮੁਹੱਲਿਆਂ ਵਿੱਚ ਜਾ ਕੇ ਦੇਖੋ, ਜਿਹਨੇ ਲੋਕਾਂ ਨੇ ਨੀਚੇ ਦੁਕਾਨ ਉੱਪਰ ਰਿਹਾਇਸ਼ ਕੀਤੀ ਆ, ਉੱਪਰ ਮਕਾਨ ਕੀਤਾ, ਉਹ ਵੀ ਅੱਜ ਕਾਮਯਾਬ ਲੋਕ ਆ। ਪਰ ਸਾਡੇ ਲੋਕਾਂ ਨੇ ਕੋਠੀਆਂ ਬਣਾ ਲਈਆਂ ਵੱਡੀਆਂ ਵੱਡੀਆਂ, ਗਾਹਾਂ ਉਹਨਾਂ ਦੇ ਬੱਚੇ ਨੌਕਰੀ ਨਹੀਂ ਲੈਣ ਜੋਗੇ ਹੋਏ, ਹੁਣ ਮਕਾਨ ਬਣਾ ਲਿਆ, ਟੈਨਸ਼ਨ ਇਹ ਆ ਕਿ ਸਾਡੇ ਔਲਾਦ ਕੀ ਕਰੇਗੀ, ਅਤੇ ਜਿਹੜੇ ਪੈਸੇ ਸੀਗੇ ਉਹ ਚੱਕ ਕੇ ਸਾਰੇ ਅਸੀਂ ਆਪਣੇ ਕੋਠਿਆਂ ਲਾ ਚੁੱਕੇ ਆ। ਨਿਆਣਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ, ਕਿਉਂਕਿ ਮੈਨੂੰ ਤਾਂ ਕਿਸੇ ਤਰੀਕੇ ਨਾਲ ਨੌਕਰੀ ਮਿਲ ਗਈ, ਗਾਹਾਂ ਨਿਆਣਿਆਂ ਨੂੰ ਮਿਲੀ ਨਹੀਂ। ਹੁਣ ਉਹ ਕੀ ਕਰਨ ਵਿਚਾਰੇ? ਪੈਸਾ ਸਾਰਾ ਜਿੰਨਾ ਮਿਲਿਆ ਸੀਗਾ, ਜਿੰਨਾ ਸੀਗਾ, ਉਹ ਸਾਰਾ ਘਰ 'ਤੇ ਲਾ ਬੈਠੇ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਟਰੈਂਡ ਬਦਲ ਚੁੱਕਾ ਆ, ਸਿਸਟਮ ਬਦਲ ਚੁੱਕਾ ਆ, ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਚੇਂਜ ਹੋਣਾ ਪੈਣਾ ਆ। ਚੇਂਜ ਹੋਈਏ ਅਸੀਂ। ਔਰ ਆਪਾਂ ਜਿਹੜਾ ਹੁਣ ਪਹਿਲੇ ਦੁਕਾਨ ਫਿਰ ਮਕਾਨ ਵਾਲਾ ਜਿਹੜਾ ਫਾਰਮੂਲਾ ਹੈ ਉਹ ਅਪਣਾਈਏ। ਜੇ ਇਹ ਨਹੀਂ ਅਪਣਾਉਣਾ ਤਾਂ ਤੁਸੀਂ ਜਿਹੜਾ ਨੀਚੇ ਦੁਕਾਨ ਉੱਪਰ ਮਕਾਨ, ਇਹ ਜਿਹੜਾ ਫਾਰਮੂਲਾ ਜਿਹੜੀ ਇਹ ਜ਼ਰੂਰ ਅਪਣਾਓ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ share ਕਰੋ, ਲਾਈਕ ਕਰੋ, ਸ ਚੈਨਲ ਨੂੰ subscribe ਕਰੋ। ਤੁਹਾਡਾ ਆਪਣਾ ਭਰਾ ਚੈਨਲ ਚਲਾ ਰਿਹਾ ਆ। ਜੇ ਕੋਈ ਹੋਰ ਹੁੰਦਾ ਤਾਂ ਖੈਰ ਤੁਸੀਂ ਪਤਾ ਨਹੀਂ, ਇਸ ਵਾਰ ਤਾਂ ਤੁਸੀਂ ਜ਼ਰੂਰ share ਕਰੋਗੇ ਕਿਉਂਕਿ ਟੌਪਿਕ ਵਧੀਆ ਆ। ਸੋ thank you. ਇਸ ਟੌਪਿਕ 'ਤੇ ਗੱਲਬਾਤ ਹੋਣੀ ਚਾਹੀਦੀ ਆ ਸਮਾਜ ਵਿੱਚ, ਇਹ ਟੌਪਿਕ ਸਟੇਜਾਂ ਤੋਂ ਹੋਣਾ ਚਾਹੀਦਾ। ਤੋ ਇੰਨੀਆਂ ਗੱਲਾਂ ਦੇ ਨਾਲ ਮੈਂ ਆਪਣਾ ਅੱਜ ਦਾ ਟੌਪਿਕ ਜਿਹੜਾ ਕਲੋਜ਼ ਕਰਦਾ। Thank you ਜੀ।